ਹਾਂਜੀ, ਹੁਣ ਜਿਹੜੀ ਕਿ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਫਿਰ ਵੱਧ ਗਈਆਂ, ਜਿਹੜੀ ਕਿ ਬਈ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਤੇ ਚੈਨਲ ਤੇ ਬਣੇ ਰਹੋ। ਖਬਰ ਸੁਣਾਉਣ ਜਾ ਰਹੇ ਹਾਂ ਇੱਕ, ਜਿਹਦੇ ਵਿੱਚ ਬਿਕਰਮ ਮਜੀਠੀਏ ਦੀਆਂ ਮੁਸੀਬਤਾਂ ਫੇਰ ਵੱਧਦੀਆਂ ਨਜ਼ਰ ਆਉਂਦੀਆਂ। 40,000 ਪੰਨਿਆਂ ਦੀ ਜਿਹੜੀ ਕਿ ਚਾਰਜ ਸ਼ੀਟ, ਜਿਹਦੇ ਵਿੱਚ ਹੁਣ ਆਪਾਂ ਇੱਕ ਖਬਰ ਸੁਣਾ ਦਈਏ ਪਹਿਲਾਂ, ਜਿਹਦੇ ਵਿੱਚ ਬਿਕਰਮ ਮਜੀਠੀਏ ਦੀਆਂ ਫਿਰ ਮੁਸ਼ਕਲਾਂ ਵਧ ਗਈਆਂ ਤੇ ਕਈ ਮਾਮਲੇ ਹੋਰ ਸਾਹਮਣੇ ਆ ਗਏ ਆ। ਪਹਿਲਾਂ ਖਬਰ ਸੁਣਾ ਦਈਏ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਚੈਨਲ ਤੇ ਬਣੇ ਰਹੋ।
ਇਸ ਕੇਸ ਦਾ ਹਾਲ ਵੀ ਉਹੀ ਹੋਣਾ ਜੋ ਪਿਛਲੇ ਬਾਕੀ ਕੇਸਾਂ ਦਾ ਹੋਇਆ, ਜਿਨ੍ਹਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਪਹਿਲਾਂ ਵੀ 60 ਕੁ ਦਿਨ ਜੇਲ੍ਹ ਦੇ ਵਿੱਚ ਕੱਟਣ ਤੋਂ ਬਾਅਦ ਫਿਰ ਹੱਕਦਾਰ ਹੋ ਗਏ ਸੀਗੇ ਜ਼ਮਾਨਤ ਲੈਣ ਦੇ। ਪਰ ਜਿਸ ਤਰੀਕੇ ਨਾਲ ਇਸ ਪੂਰੇ ਕੇਸ ਦੇ ਵਿੱਚ ਪੰਜਾਬ ਦੀ ਸਰਕਾਰ ਵਾਲੇ ਪਾਸਿਓਂ ਭੂਮਿਕਾ ਨਿਭਾਈ ਗਈ ਤੇ ਖਾਸ ਕਰਕੇ ਵਿਜੀਲੈਂਸ ਵਾਲੇ ਪਾਸਿਓਂ, ਤਾਂ ਅੱਜ ਇੱਕ ਵੱਡਾ 40,000 ਸਫ਼ਿਆਂ ਦਾ ਪੁਲੰਦਾ ਚਾਰਜ ਸ਼ੀਟ ਦੇ ਰੂਪ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਪਹੁੰਚ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਮਜੀਠੀਆ ਦੀਆਂ ਰਾਹਾਂ ਹੋਰ ਮੁਸ਼ਕਲ ਕਰੇਗਾ। ਵੱਡੇ ਕਿਆਸ ਲਾਏ ਜਾ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਹੁਣ ਲੰਮੇ ਸਮੇਂ ਲਈ ਜੇਲ੍ਹ ਯਾਤਰਾ ਤੇ ਹੀ ਰਹਿਣਗੇ ਤੇ ਔਖਾ ਹੋ ਜਾਊਗਾ ਉਹਨਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਉਸ ਤਰੀਕੇ ਨਾਲ ਵਿਚਰਨਾ ਜਿਸ ਤਰੀਕੇ ਨਾਲ ਵਾਲੇ ਪਾਸਿਓਂ। ਤਾਂ ਅੱਜ ਇੱਕ ਵੱਡਾ 40,000 ਸਫ਼ਿਆਂ ਦਾ ਪੁਲੰਦਾ ਚਾਰਜ ਸ਼ੀਟ ਦੇ ਰੂਪ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਪਹੁੰਚ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ 40,000 ਪੰਨਿਆਂ ਦਾ ਜਿਹੜਾ ਪੁਲੰਦਾ ਹੈਗਾ, ਇਹ ਬਿਕਰਮ ਸਿੰਘ ਮਜੀਠੀਆ ਦੀਆਂ ਰਾਹਾਂ ਹੋਰ ਮੁਸ਼ਕਲ ਕਰੇਗਾ। ਵੱਡੇ ਕਿਆਸ ਲਾਏ ਜਾ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਹੁਣ ਲੰਮੇ ਸਮੇਂ ਲਈ ਜੇਲ੍ਹ ਯਾਤਰਾ ਤੇ ਹੀ ਰਹਿਣਗੇ ਤੇ ਔਖਾ ਹੋ ਜਾਊਗਾ ਉਹਨਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦੇ ਵਿੱਚ ਉਸ ਤਰੀਕੇ ਨਾਲ ਵਿਚਰਨਾ ਜਿਸ ਤਰੀਕੇ ਨਾਲ ਉਹ ਪਹਿਲਾਂ ਵਿਚਰ ਰਹੇ ਸੀਗੇ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਹੱਲੇ ਵੀ ਇਹੀ ਗੱਲ ਆਖ ਰਹੇ ਨੇ। ਮੈਂ ਅਰਸ਼ਦੀਪ ਕਲੇਰ ਹੋਰਾਂ ਦਾ ਜ਼ਿਕਰ ਕਰਦਾ ਚਲਾਂ, ਉਹ ਕਹਿੰਦੇ ਕਿ ਜਿਹੜੀਆਂ ਗੱਲਾਂ ਇਹਨਾਂ ਨੇ ਮੌਖਿਕ ਤੌਰ ਤੇ ਕਹੀਆਂ ਸੀ, ਮੀਡੀਆ ਦੇ ਸਾਹਮਣੇ ਆਣ ਕੇ ਕਹੀਆਂ ਸੀਗੀਆਂ, ਹੋ ਸਕਦਾ ਕਿ ਉਹ ਇਹਨਾਂ ਦਸਤਾਵੇਜ਼ਾਂ ਦੇ ਵਿੱਚ ਹੋਣ ਹੀ ਨਾ। ਹੱਲੇ ਵੀ ਉਹਨਾਂ ਨੂੰ ਸ਼ੰਕੇ ਨੇ, ਕਹਿੰਦੇ ਅਸੀਂ ਘੋਖ ਕਰਾਂਗੇ, ਦੇਖਾਂਗੇ, ਪਰ ਮੈਨੂੰ ਲੱਗਦਾ ਕਿ ਜੇ 40,000 ਸਫ਼ਿਆਂ ਦੀਆਂ ਜਿਹੜੇ ਪੰਨੇ ਹੈਗੇ ਨੇ, ਇਹਨਾਂ ਨੂੰ ਘੋਖਣ ਬੈਠੇ ਤਾਂ ਲੰਮਾ ਵਕਫਾ ਲੱਗੇਗਾ। ਪਰ ਸਭ ਤੋਂ ਵੱਡੀ ਗੱਲ ਇਹ ਕਿ ਹੁਣ ਆਖਰਕਾਰ ਬਿਕਰਮ ਸਿੰਘ ਮਜੀਠੀਆ ਦਾ ਬਣੇਗਾ ਕੀ, ਇਸ ਨੂੰ ਲੈ ਕੇ ਬਹੁਤ ਸਾਰੇ ਸ਼ੰਕੇ, ਬਹੁਤ ਸਾਰੇ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਹੋਣੇ ਆ। ਅੱਜ ਇਹਨਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਨੀ ਹੈ। ਸਾਡੇ ਨਾਲ ਉਚੇਚੇ ਤੌਰ ਤੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਨੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਬਿਕਰਮ ਮਜੀਠੀਆ ਲੰਬੇ ਸਮੇਂ ਲਈ ਜੇਲ੍ਹ ਦੇ ਵਿੱਚ ਰਹੂਗਾ, ਪਰ ਉਹਨਾਂ ਦੇ ਵਕੀਲ ਦਾ ਹਾਲੇ ਤੱਕ ਵੀ ਇਹ ਕਹਿਣਾ ਨਹੀਂ ਹੈਗਾ ਵੀ ਬਿਕਰਮ ਮਜੀਠੀਆ ਮੁਜਰਮ ਆ, ਕਿਉਂਕਿ ਉਹਦਾ ਕਹਿਣਾ ਤਾਂ ਇਹੀ ਆ ਵੀ ਜੋ ਬਿਕਰਮ ਮਜੀਠੀਆ ਦੇ ਜਿਹੜੇ ਇਹ 40,000 ਪੰਨਿਆਂ ਦਾ ਚਾਰਜ ਸ਼ੀਟ ਪੇਸ਼ ਕੀਤੀ ਹੈ ਕੋਰਟ ਦੇ ਵਿੱਚ, ਚਾਰ ਟਰੰਕਾਂ ਦੇ ਵਿੱਚ, ਹਾਥੀ ਦੇ ਵਿੱਚ ਲਿਆ ਕੇ, ਛੋਟੇ ਹਾਥੀ ਦੇ ਤੇ। ਪਰ ਹੁਣ ਮਾਮਲੇ ਕਈ ਹੋਰ ਛੁਪੇ ਹੋਏ ਆ। ਬਿਕਰਮ ਮਜੀਠੀਆ ਦੀਆਂ ਮੁਸੀਬਤਾਂ ਵੱਧਦੀਆਂ ਨਜ਼ਰ ਆਉਂਦੀਆਂ। ਲੰਬੇ ਸਮੇਂ ਲਈ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਰਹੂਗਾ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਇੱਕ ਚੈਨਲ ਬੰਨੀਓਂ। ਤੇ ਪਰ ਜਿਵੇਂ ਹੁਣ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੁੰਦੇ ਹੀ ਬਿਕਰਮ ਮਜੀਠੀਆ ਨੂੰ ਜਿਹੜਾ ਕਿ ਜੇਲ੍ਹ ਭੇਜਿਆ ਜਾਂਦਾ। ਪਹਿਲਾਂ 7 ਦਿਨ ਦਾ ਰਿਮਾਂਡ ਮਿਲਦਾ, ਬਾਅਦ ਦੇ ਵਿੱਚ 4 ਦਿਨਾਂ ਦਾ, ਤੇ ਬਾਅਦ ਦੇ ਵਿੱਚ ਉਹਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਭੇਜਿਆ ਜਾਂਦਾ, ਉਹਨੂੰ ਗ੍ਰਿਫਤਾਰੀ ਉਹਦੀ ਵਧਾ ਦਿੱਤੀ ਜਾਂਦੀ ਆ। ਪਰ ਇਹਦੇ ਵਕੀਲ ਦਾ ਕਹਿਣਾ ਇਹ ਆ ਵੀ ਬਿਕਰਮ ਮਜੀਠੀਆ ਜੋ ਨਿਰਦੋਸ਼ ਆ, ਇਹਦੇ ਤੇ ਇੱਕ ਪੰਜਾਬ ਸਰਕਾਰ, ਸੀਐਮ ਭਗਵੰਤ ਮਾਨ ਇੱਕ ਦਬਸ ਪਾ ਰਹੇ ਆ ਵੀ ਇਹ ਇੱਕ ਫਸਾਇਆ ਜਾ ਰਿਹਾ। ਤੇ ਪਰ ਹੁਣ ਮਾਮਲੇ ਕਈ ਹੋਰ ਸਾਹਮਣੇ ਆ ਗਏ ਆ। ਜਿਹੜੀ ਬਹੁਤ ਵੱਡੀ ਅਪਡੇਟ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਜੋ, ਪਰ ਉਹਨਾਂ ਦੇ ਵਕੀਲ ਦਾ ਕਹਿਣਾ ਹਾਲੇ ਤੱਕ ਇਹ ਆ ਵੀ ਬਿਕਰਮ ਮਜੀਠੀਆ ਮੁਜਰਮ ਨਹੀਂ ਹੈਗਾ। ਤੇ ਪਰ ਹੁਣ ਬਈ ਇਹ ਲੋਕਾਂ ਦੇ ਸਾਹਮਣੇ ਜਿਹੜੀਆਂ ਹੁਣ ਇਹ ਚੀਜ਼ਾਂ ਪੇਸ਼ ਹੋ ਰਹੀਆਂ ਤੇ ਵਿਜੀਲੈਂਸ ਆਪਣੇ ਬੰਨੀਓਂ ਕੋਰਟ ਦੇ ਵਿੱਚ ਜਿਹੜੇ ਇਹ ਟਰੰਕ ਚਾਰੇ ਪੇਸ਼ ਕੀਤੇ ਆ, 40,000 ਪੰਨਿਆਂ ਦਾ ਚਾਰਜ ਸ਼ੀਟ ਜਿਹੜੀ ਭੇਜੀ ਆ ਤੇ ਕੋਰਟ ਦੇ ਵਿੱਚ ਇਹ ਪੇਸ਼ ਕਰ ਦਿੱਤੇ ਗਏ ਚਾਰੇ ਟਰੰਕ। ਤੇ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ ਬਿਕਰਮ ਮਜੀਠੀਆ ਨੂੰ ਲੈ ਕੇ, ਇਹ ਖਬਰ ਵੀ ਸਾਂਝੀ ਕਰਾਂਗੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਚੈਨਲ ਬੰਨੀਓਂ ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।